Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਿਹੜੀ ਸਿੱਧੂ ਮੂਸੇਵਾਲਾ ਤੇ ਫਿਲਮ ਬਣਾਈ ਸੀ ਬੀਬੀਸੀ ਨੇ ਡਾਕੂਮੈਂਟਰੀ, ਉਹ ਸਰਦਾਰ ਬਲਕੌਰ ਸਿੰਘ ਦੇ ਰੋਕਣ ਦੇ ਬਾਵਜੂਦ ਵੀ ਰਿਲੀਜ਼ ਹੋ ਗਈ ਜੀ?
ਹਾਂ ਬਿਲਕੁਲ ਜੀ ਬਿਲਕੁਲ, ਉਹ ਰਿਲੀਜ਼ ਵੀ ਹੋ ਗਈ। ਅੱਜ ਉਹਨੂੰ ਦੋ ਕਿਸ਼ਤਾਂ ਦੇ ਵਿੱਚ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ ਦੇਖਿਆ ਵੀ ਆ। ਸ਼ਾਇਦ ਸਾਡੇ ਕੁਝ ਕੁ ਪਰਿਵਾਰਕ ਮੈਂਬਰਾਂ ਨੇ ਵੀ ਦੇਖ ਲਈ ਹੋਵੇ ਜਿਹੜੇ ਕਿ ਇਸ ਵੇਲੇ red fm ਨੂੰ ਸੁਣ ਰਹੇ ਆ, ਜਾਂ ਕੋਈ ਆਉਂਦੇ ਦਿਨਾਂ ਦੇ ਵਿੱਚ ਵੀ ਦੇਖ ਲਏ, YouTube ਦੇ ਉੱਤੇ ਪਈ ਆ। ਤੇ ਇਹਦੇ ਵਿੱਚ ਦੋ ਕਿਸ਼ਤਾਂ ਨੇ ਜੀ, ਤੇ ਦੋਨੋਂ ਕਿਸ਼ਤਾਂ ਜਿਹੜੀਆਂ ਉਹ ਡਾਕੂਮੈਂਟਰੀ ਦੇ ਤੌਰ ਦੇ ਉੱਤੇ ਬਣਾਈਆਂ ਗਈਆਂ ਤੇ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਦੇਖ ਕੇ ਤੇ ਉਹਦੀਆਂ ਖਬਰਾਂ ਬਣੀਆਂ, ਕਿਉਂਕਿ ਉਹਦੇ ਵਿੱਚ ਕੁਝ ਕਿਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ ਜਿਹਦੇ ਕਰਕੇ ਇੱਕ ਵਾਰੀ ਫਿਰ ਇਹ ਗੱਲ ਚਰਚਾ ਦੇ ਵਿੱਚ ਆਈ ਹੈ। ਵੈਸੇ ਅੱਜ ਸਿੱਧੂ ਦਾ ਜਨਮ ਦਿਨ ਵੀ ਆ, ਅੱਜ ਉਹਦੇ ਤਿੰਨ ਨਵੇਂ ਗੀਤ ਵੀ ਰਿਲੀਜ਼ ਹੋਏ ਆ, ਤੇ ਅੱਜ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਗੱਲ ਕਹੀ ਆ ਕਿ ਮੈਂ ਬੜਾ ਭਾਵੁਕ ਹਾਂ, ਮਾਤਾ ਨੇ ਵੀ ਬੜੀ ਗੱਲ ਕਹੀ ਕਿ ਮੈਂ ਭਾਵੁਕ ਹਾਂ ਵੀ ਸਾਡੇ ਮਨ ਦੇ ਉੱਤੇ ਬਹੁਤ ਕੁਝ ਚੱਲਦਾ। ਅਗਲੀ ਗੱਲ ਹੈ ਜੀ ਕਿ ਜਿਹੜੀ ਇਹ ਬੀਬੀਸੀ ਦੀ ਇੰਟਰਵਿਊ ਆ ਉਹਦੇ ਵਿੱਚ ਗੋਲਡੀ ਬਰਾੜ ਦੇ ਬਿਆਨ ਵੀ ਦਰਜ ਕੀਤੇ ਗਏ ਆ। ਇਹਦੇ ਵਿੱਚ ਗੋਲਡੀ ਬਰਾੜ ਨੇ ਜਿਹੜੀ ਗੱਲ ਕਹੀ ਆ, ਇਹ ਮੈਂ ਨਹੀਂ ਕਹਿੰਦਾ, ਗੋਲਡੀ ਬਰਾੜ ਦੇ ਵੱਲੋਂ ਜੋ ਬੀਬੀਸੀ ਨੂੰ ਕਿਹਾ ਗਿਆ ਉਹ ਆ। ਇਹਦੇ ਵਿੱਚ ਕਿਹਾ ਗਿਆ ਜੀ ਕਿ ਉਹ ਆਪਣੇ ਹੰਕਾਰ ਦੇ ਵਿੱਚ ਇਹੋ ਜਿਹੀਆਂ ਗਲਤੀਆਂ ਕੀਤੀਆਂ ਜਿਨ੍ਹਾਂ ਨੂੰ ਮਾਫ ਨਹੀਂ ਸੀ ਕੀਤਾ ਜਾ ਸਕਦਾ। ਸਾਡੇ ਕੋਲ ਉਹਨੂੰ ਮਾਰਨ ਤੋਂ ਬਿਨਾਂ ਕੋਈ ਆਪਸ਼ਨ ਨਹੀਂ ਸੀ ਬਚੀ। ਉਹਨੂੰ ਆਪਣੇ ਕੰਮਾਂ ਦੇ ਨਤੀਜੇ ਭੁਗਤਣੇ ਪਏ, ਜਾਂ ਤਾਂ ਉਹ ਰਹਿੰਦਾ ਜਾਂ ਫਿਰ ਅਸੀਂ। ਫਿਰ ਗੋਲਡੀ ਇਹਦੇ ਵਿੱਚ ਅੱਗੇ ਕਹਿੰਦਾ ਕਿ ਲਾਰੈਂਸ ਤੇ ਸਿੱਧੂ ਮੂਸੇਵਾਲਾ ਇੱਕ ਦੂਜੇ ਦੇ ਸੰਪਰਕ ਦੇ ਵਿੱਚ ਸੀ, ਮੈਨੂੰ ਨਹੀਂ ਪਤਾ ਇਹਨਾਂ ਦੋਹਾਂ ਨੂੰ ਇੱਕ ਦੂਜੇ ਨਾਲ ਕਿਹਨੇ ਮਿਲਾਇਆ ਸੀ, ਮੈਂ ਕਦੇ ਪੁੱਛਿਆ ਵੀ ਨਹੀਂ, ਪਰ ਉਹ ਗੱਲਾਂ ਆਪਸ ਦੇ ਵਿੱਚ ਕਰਦੇ ਸੀ। ਸਿੱਧੂ ਉਹਨੂੰ ਲਾਰੈਂਸ ਨੂੰ ਯਾਨੀ ਕਿ ਗੁੱਡ ਮਾਰਨਿੰਗ ਤੇ ਗੁੱਡ ਨਾਈਟ ਦੇ ਮੈਸੇਜ ਭੇਜਦਾ ਸੀ। ਗੋਲਡੀ ਨੇ ਦਾਅਵਾ ਕੀਤਾ ਕਿ ਮੂਸੇਵਾਲਾ ਦੇ ਨਾਲ ਸਭ ਕੁਝ ਠੀਕ ਚੱਲਦਾ ਸੀਗਾ, ਪਰ ਇੱਕ ਕਬੱਡੀ ਟੂਰਨਾਮੈਂਟ ਨੂੰ ਲੈ ਕੇ ਤਣਾਅ ਪੈਦਾ ਹੋਇਆ ਤੇ ਉਸ ਤੋਂ ਬਾਅਦ ਇਹ ਮਾਹੌਲ ਸਾਡਾ ਵਿਗੜ ਗਿਆ ਜੀ।
ਉਹਦੇ 'ਚ ਇੰਟਰਵਿਊ ਆ ਉਹ ਨਜ਼ਰ ਆਉਂਦਾ ਜਾਂ ਕਿ ਆਡੀਓ ਆ ਜਾਂ ਵੀਡੀਓ ਆ ਜਾਂ ਸਿਰਫ ਕੋਟ ਕੀਤਾ ਗਿਆ ਉਹਨੂੰ?
ਜਿਹੜੀ ਲਾਰੈਂਸ ਸੌਰੀ ਗੋਲਡੀ ਬਰਾੜ ਦੀ ਆ, ਇਹਦੇ ਵਿੱਚ ਆਡੀਓ ਆ ਜੀ। ਕਈ ਬੰਦਿਆਂ ਦੀਆਂ ਉਹਨਾਂ ਨੇ ਵੀਡੀਓ ਪਾਈਆਂ, ਯਾਨੀ ਕਿ ਜਿਵੇਂ ਬਾਈਟ ਲੈ ਕੇ, ਜਿਵੇਂ ਤੁਹਾਡੀ ਜਾਂ ਮੇਰੀ ਜਾਂ ਕਿਸੇ ਹੋਰ ਦੀ ਪੰਜ ਦਸ ਮਿੰਟ ਦੇ ਵਿਚਾਰ ਲਏ ਗਏ ਆ, ਕਈਆਂ ਦੇ ਵਿਚਾਰ ਦਿੱਤੇ ਗਏ ਆ, ਆਵਾਜ਼ ਕੋਈ ਹੋਰ ਦਿੱਤੀ ਗਈ ਆ, ਚਿਹਰੇ ਧੁੰਦਲਾ ਕੇ ਪੇਸ਼ ਕੀਤੇ ਗਏ ਆ। ਤੇ ਉਹਨਾਂ ਨੇ ਕਾਫੀ, ਮੈਨੂੰ ਲੱਗਦਾ ਜੀ ਕਿ ਇਹਦੇ ਨਾਲ ਕੋਈ ਸਹਿਮਤ ਅਸਹਿਮਤ ਹੋ ਸਕਦਾ, ਪਰ ਇਹ ਪਤਾ ਲੱਗਦਾ ਵੀ ਬੀਬੀਸੀ ਨੇ ਇਹਦੇ ਉੱਤੇ ਕੰਮ ਕਾਫੀ ਕੀਤਾ ਜੀ।
ਜਿਹੜਾ ਜਲੰਧਰ ਦੇ ਵਿੱਚ ਸਪੋਰਟਸ ਕਲੱਬ ਦਾ ਨੀਂਹ ਪੱਥਰ ਰੱਖਿਆ ਗਿਆ, ਨੀਂਹ ਪੱਥਰ ਆਮ ਤੌਰ ਤੇ ਚੀਫ ਮਿਨਿਸਟਰ ਰੱਖਦੇ ਨੇ, ਚੀਫ ਮਿਨਿਸਟਰ ਰੱਖ ਰਹੇ ਸਨ, ਭਗਵੰਤ ਮਾਨ ਹੋਰਾਂ ਨੇ ਰੱਖਿਆ, ਕੇਜਰੀਵਾਲ ਉੱਥੇ ਕੀ ਕਰਦੇ ਸੀ?
ਦੇਖੋ ਜੀ, ਕੇਜਰੀਵਾਲ ਹੋਰੀ ਤਾਂ ਜਿਵੇਂ ਕਹਿ ਦਈਏ ਵੀ ਹਰ ਥਾਂ ਦੇ ਉੱਤੇ ਮੋਹਰੀ ਹੁੰਦੇ ਅੱਜ ਕੱਲ੍ਹ, ਹਰ ਥਾਂ ਦੇ ਉੱਤੇ ਕੇਜਰੀਵਾਲ ਮੋਹਰੇ ਆ।
ਜਿਹੜੇ ਉਹ ਕਹਿੰਦੇ ਹੁੰਦੇ ਸੀ ਨਾ, ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਭਾਈ ਇੱਥੇ ਜਿਹੜੇ ਹੈਗੇ ਨੇ ਰੇਹੜੀ ਫੜੀ ਵਾਲੇ ਤੇ ਜਿਹੜੇ ਇੱਥੇ ਹੁੰਦੇ ਨੇ ਕਿ ਮਜ਼ਦੂਰ, ਤੇ ਅਸੀਂ ਉਹਨਾਂ ਦੇ ਕੋਲੋਂ ਉਦਘਾਟਨ ਕਰਵਾਇਆ ਕਰਾਂਗੇ, ਨੀਂਹ ਪੱਥਰ ਰਖਵਾਇਆ ਕਰਾਂਗੇ। ਉਹ ਗੱਲਾਂ ਤਾਂ ਬੀਤੇ ਦੀ ਬਾਤ ਹੋ ਗਈਆਂ। ਅੱਜ ਜਲੰਧਰ ਦੇ ਵਿੱਚ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਪਹੁੰਚੇ। ਉੱਥੇ ਸੰਤ ਸੀਚੇਵਾਲ ਵੀ ਸੀ, ਕ੍ਰਿਕਟਰ ਹਰਭਜਨ ਸਿੰਘ ਵੀ ਸੀ, ਲਵਲੀ ਯੂਨੀਵਰਸਿਟੀ ਦੇ ਵੀਸੀ ਜਿਹੜੇ ਰਮੇਸ਼ ਮਿੱਤਲ ਹੋਰੀ ਵੀ ਸੀ, ਇਹਦੇ ਵਿੱਚ ਕਈ ਹੋਰ ਮੰਤਰੀ ਵੀ ਸੀਗੇ, ਰਵਜੋਤ ਸਿੰਘ ਹੋਰੀ ਵੀ ਸੀ, ਇਹਦੇ ਵਿੱਚ ਮਹਿੰਦਰ ਭਗਤ ਹੋਰੀ ਵੀ ਸੀਗੇ। ਉੱਥੇ ਬਲਟਨ ਪਾਰਕ ਆ ਜਿਹੜਾ ਜਲੰਧਰ ਦੇ ਵਿੱਚ, ਇਹਨੂੰ ਅੱਜ ਸਪੋਰਟਸ ਹੱਬ ਦੇ ਤੌਰ ਦੇ ਉੱਤੇ ਇਹਦਾ ਅੱਜ ਨੀਂਹ ਪੱਥਰ ਰੱਖਿਆ ਗਿਆ। ਸਤੱਤਰ ਕਰੋੜ ਰੁਪਏ ਤੋਂ ਵੱਧ ਦਾ ਜਿਹੜੀ ਉਹ ਰਕਮ ਖਰਚੀ ਜਾਣੀ ਆ। ਪਰ ਜਿਹੜਾ ਨੀਂਹ ਪੱਥਰ ਮੈਂ ਦੇਖਿਆ ਜਿਹਦੇ ਤੋਂ ਘੁੰਡ ਚੁੱਕਿਆ ਜਾ ਰਿਹਾ, ਉਹਦੇ ਉੱਤੇ ਪਹਿਲੇ ਨੰਬਰ ਦੇ ਉੱਤੇ ਮੋਟੇ ਅੱਖਰਾਂ 'ਚ ਕੇਜਰੀਵਾਲ ਦਾ ਨਾਂ ਤੇ ਦੂਜੇ ਨੰਬਰ ਦੇ ਉੱਤੇ ਭਗਵੰਤ ਮਾਨ ਦਾ ਨਾਂ ਹੈ ਜੀ।
ਅੱਛਾ ਜੀ, ਤੇ ਇਤਰਾਜ਼ ਨਹੀਂ ਹੋਇਆ ਕੋਈ ਇਹਦੇ ਤੇ?
ਹਾਂਜੀ,
ਪਾਰਟੀ ਦੇ ਵਿੱਚੋਂ ਨਹੀਂ ਕੋਈ ਇਤਰਾਜ਼ ਉੱਠਿਆ?
ਦੇਖੋ, ਪਾਰਟੀ ਦੇ ਵਿੱਚੋਂ ਤਾਂ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਜੀ ਕਿ ਬੰਦਾ ਕਹਿੰਦਾ ਯਾਰ ਵੀ ਹਾਲੇ ਦੋ ਸਾਲ ਪਏ ਆ, ਪੌਣੇ ਦੋ ਸਾਲ ਪਏ ਆ, ਜੇ ਮੈਂ ਬੋਲੂੰਗਾ ਤਾਂ ਮੈਨੂੰ ਨੁਕਰੇ ਲਾ ਦੇਣਗੇ। ਪਰ ਉਹਦਾ ਲੋਕਾਂ ਦੇ ਵਿੱਚ ਇਸ ਗੱਲ ਦੇ ਉੱਤੇ ਹੈਰਾਨੀ ਵੀ ਜ਼ਰੂਰ ਹੁੰਦੀ ਹੈ ਤੇ ਵਿਰੋਧੀ ਇਸ ਮੁੱਦੇ ਨੂੰ ਚੁੱਕਦੇ ਵੀ ਜ਼ਰੂਰ ਹੈ ਜੀ।
ਲੁਧਿਆਣੇ ਦਾ ਚੋਣ ਪ੍ਰਚਾਰ ਹੁਣ ਕਿਸ ਲੈਵਲ ਤੇ ਹੈ ਜੀ?
ਪੂਰੇ ਜ਼ੋਰਾਂ ਦੇ ਉੱਤੇ ਜੀ ਲੁਧਿਆਣੇ ਦੇ ਵਿੱਚ ਚੋਣ ਪ੍ਰਚਾਰ ਹੈ ਜਿਹੜਾ ਉਹ ਪੂਰੇ ਜ਼ੋਰਾਂ ਦੇ ਉੱਤੇ ਇਸ ਵੇਲੇ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਰੂਹ ਨਾਲ ਤਵੇ ਲਾਉਂਦੀਆਂ। ਆਮ ਆਦਮੀ ਪਾਰਟੀ ਕਾਂਗਰਸ ਦੇ ਉੱਤੇ, ਬੀਜੇਪੀ ਦੇ ਉੱਤੇ, ਬੀਜੇਪੀ ਕਾਂਗਰਸ ਦੇ ਉੱਤੇ, ਆਮ ਆਦਮੀ ਪਾਰਟੀ ਦੇ ਉੱਤੇ, ਕਾਂਗਰਸ ਆ ਜਿਹੜੀ ਆਮ ਆਦਮੀ ਪਾਰਟੀ ਦੇ ਉੱਤੇ ਤੇ ਬੀਜੇਪੀ ਦੇ ਉੱਤੇ, ਜਾਣੀ ਕਿ ਸਾਰੇ ਹੀ ਲੱਗੇ ਪਏ ਆ। ਅਕਾਲੀ ਦਲ ਦਾ ਉਮੀਦਵਾਰ ਆ ਜਿਹੜਾ ਉਹਨਾਂ ਸਾਰਿਆਂ ਦੇ ਉੱਤੇ ਤਵਾ ਲਾ ਰਿਹਾ। ਸੋ ਵਕਤ ਦੱਸੂਗਾ ਬਣਦਾ ਕੀ ਆ। ਕਈ ਲੋਕ ਇਹ ਵੀ ਗੱਲ ਕਹਿੰਦੇ ਵੀ ਜਿਵੇਂ ਕਾਂਗਰਸ ਦੇ ਵਿੱਚ ਤੇ ਰਾਜਾ ਵੜਿੰਗ ਗਰੁੱਪ ਇੱਕ ਪਾਸੇ ਤੇ ਰਾਣਾ ਗੁਰਜੀਤ ਸਿੰਘ ਗਰੁੱਪ ਇੱਕ ਪਾਸੇ ਆ, ਉਵੇਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹ ਕਹਿੰਦੇ ਜੀ ਕੁਝ ਲੋਕ ਚਾਹੁੰਦੇ ਨਹੀਂ ਕਿ ਅਰੋੜਾ ਸਾਹਿਬ ਦੀ ਮਦਦ ਕੀਤੀ ਜਾਵੇ। ਸੋ ਕਈ ਤਰ੍ਹਾਂ ਦੀਆਂ ਉੱਥੇ ਰਾਜਨੀਤਿਕ ਗੱਲਾਂ ਬਾਤਾਂ ਚੱਲਦੀਆਂ। ਪਰ ਇਹ ਹੈ ਜੀ ਕਿ ਉੱਨੀ ਤਰੀਕ ਨੂੰ ਵੋਟਾਂ ਪੈਣੀਆਂ। ਜਦੋਂ ਆਪਾਂ ਇਹਨਾਂ ਗੱਲਾਂ ਦੀ ਸਾਂਝ ਪਾ ਰਹੇ ਹਾਂ ਖਬਰਾਂ ਦੀ, ਤੇ ਅੱਠ ਦਿਨ ਬਾਕੀ ਆ। ਇਹਨਾਂ ਅੱਠ ਦਿਨਾਂ ਦੇ ਵਿੱਚ ਪੂਰਾ ਧੂੰਆਂ ਨਿਕਲਣਾ ਤੇ ਸੰਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਜਿਹੜੇ ਸ਼ੁਭ ਚਿੰਤਕ ਆ ਕਿਸੇ ਵੀ ਪਾਰਟੀ ਦੇ, ਉਹ ਇਸ ਵੇਲੇ ਘਰ ਘਰ ਜਾ ਕੇ ਤੇ ਪ੍ਰਚਾਰ ਕਰ ਰਹੇ।
ਆਹ ਖਬਰ ਆਈ ਸੀ ਕਿ ਇੱਕ ਪਰਿਵਾਰ ਦੀ ਨੂੰਹ ਨੇ ਗੁੱਸੇ ਹੋ ਕੇ ਸਾਰੇ ਟੱਬਰ ਨੂੰ ਜ਼ਹਿਰ ਦੇਤੀ, ਪਤੀ ਵੀ ਮਰ ਗਿਆ ਉਹਦਾ ਤੇ ਸੱਸ ਵੀ ਮਰ ਗਈ, ਬਚਿਆ ਵੀ ਹੈ ਕੋਈ?
ਹਾਂ ਬਿਲਕੁਲ ਜੀ, ਸਹੁਰਾ ਹਾਲੇ ਤੱਕ ਬਚਿਆ ਜੀ, ਆਪ ਵੀ ਹਾਲੇ ਤੱਕ ਬਚੀ ਹੈ। ਪਰ ਇਹ ਗਿੱਦੜਬਾਹਾ ਦੇ ਕੋਲੇ ਪਿੰਡ ਆ ਗੁਰੂਸਰ, ਤੇ ਉੱਥੋਂ ਦੀ ਖਬਰ ਆਈ ਹੈ। ਇਹ ਜਿਹੜੀ ਕੁਝ ਕੁ ਮਹੀਨੇ ਪਹਿਲਾਂ ਵਿਆਹੀ ਆਈ ਸੀ ਤੇ ਪਤਾ ਨਹੀਂ ਕਿਸੇ ਗੱਲੋਂ ਗੁੱਸੇ ਸੀ, ਮੈਨੂੰ ਇਹਦੇ ਬਾਰੇ ਗਿਆਨ ਨਹੀਂ ਵੀ ਜਾਂ ਕਿਸੇ ਹੋਰ ਦਾ ਕੋਈ ਚੱਕਰ ਸੀਗਾ, ਪਰ ਇਹਨੇ ਖਾਣੇ ਦੇ ਵਿੱਚ ਹੀ ਤੇ ਕਹਿੰਦੇ ਜ਼ਹਿਰੀਲੀ ਚੀਜ਼ ਮਿਲਾਤੀ ਤੇ ਸਾਰੇ ਟੱਬਰ ਨੂੰ ਖਵਾਤੀ ਤੇ ਫਿਰ ਸੱਸ ਦੀ ਮੌਤ ਹੋ ਗਈ ਆ ਤੇ ਇਹਦੇ ਵਿੱਚ ਪਤੀ ਦੀ ਮੌਤ ਹੋ ਗਈ ਆ। ਤੇ ਪੁਲਿਸ ਇਸ ਮਾਮਲੇ ਦੀ ਹੁਣ ਪੜਤਾਲ ਕਰੂਗੀ, ਵਿੱਚੋਂ ਪਤਾ ਨਹੀਂ ਕੀ ਨਿਕਲ ਕੇ ਆਉਣਾ। ਵੈਸੇ ਵੀ ਭਾਰਤ ਦੇ ਵਿੱਚ ਸੰਧੂ ਸਾਹਿਬ ਅਵੱਲੀਆਂ ਵੱਲੀਆਂ ਖਬਰਾਂ ਆਉਂਦੀਆਂ। ਇੰਦੌਰ ਦੀ ਜਿਹੜੀ ਸੋਨਮ ਰਘੂਵੰਸ਼ੀ ਆ, ਉਹਦੇ ਕਿੰਨੇ ਕਿੱਸੇ ਹੁਣ ਮੀਡੀਆ ਦੇ ਵਿੱਚ ਸਾਹਮਣੇ ਆਏ ਆ। ਇਹ ਔਰਤ ਆ ਜਿਹੜੀ ਇਹ ਰਾਜਾ ਰਘੂਵੰਸ਼ੀ ਦੇ ਨਾਲ ਗਿਆਰਾਂ ਮਈ ਨੂੰ ਵਿਆਹੀ ਗਈ ਸੀ ਸੋਨਮ ਰਘੂਵੰਸ਼ੀ, ਤੇ ਇਹਨੇ ਛੇ ਦਿਨਾਂ ਬਾਅਦ ਹੀ ਯੋਜਨਾ ਬਣਾ ਲਈ ਕਿ ਮੈਂ ਆਪਦੇ ਪੁਰਾਣੇ ਮਿੱਤਰ ਨਾਲ ਰਹਿਣਾ, ਘਰ ਵਾਲੇ ਨੂੰ ਮਾਰਨਾ।
ਹੂੰ ਹੂੰ
ਇਹ ਲੈ ਕੇ ਗਈ ਜੀ ਹਨੀਮੂਨ ਵਾਸਤੇ, ਆਪ ਟਿਕਟਾਂ ਬੁੱਕ ਕਰਕੇ ਤੇ ਮੇਘਾਲਿਆ ਦੇ ਸ਼ਿਲੌਂਗ ਖੇਤਰ ਦੇ ਵਿੱਚ ਲੈ ਕੇ ਗਈ ਆ। ਉੱਥੇ ਭਾੜੇ ਦੇ ਕਾਤਲਾਂ ਦੇ ਕੋਲੋਂ ਇਹਦਾ ਕਤਲ ਕਰਵਾ ਦਿੱਤਾ ਤੇ ਉਸ ਤੋਂ ਬਾਅਦ ਅੱਜ ਇਹਨੂੰ ਪਤਾ ਲੱਗਾ ਜੀ ਕਿ ਅੱਠ ਨੌ ਦਿਨ ਦੇ ਰਿਮਾਂਡ ਦੇ ਉੱਤੇ ਲਿਆ ਗਿਆ, ਸਾਰੇ ਕਾਤਲ ਵੀ ਪੁਲਿਸ ਨੇ ਫੜ ਲਏ ਆ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪਤਾ ਨਹੀਂ ਕੌਣ ਕੀ ਕਰ ਜਾਂਦਾ ਜੀ।
ਇਹ ਇੰਦੌਰ ਦੇ ਨੇੜੇ ਦੀ ਸੀ
ਜਿਹੜੀ ਇਹ ਆਪਾਂ ਪੰਜਾਬ ਦੀ ਖਬਰ ਸਾਂਝੀ ਕੀਤੀ ਆ, ਇਹ ਵੱਖਰੀ ਆ ਜੀ, ਤੇ ਇੰਦੌਰ ਵਾਲੀ ਜਾਣਕਾਰੀ ਵੱਖਰੀ ਹੈ ਜੀ।
ਨਾ ਨਾ, ਜਿਹੜੀ ਰਾਜਵੰਸ਼ੀ ਸੀ ਜਿਹਨੇ ਹਨੀਮੂਨ ਤੇ।
ਹਾਂ, ਇਹ ਇੰਦੌਰ ਦੀ ਹੈ ਜੀ।
ਅੱਛਾ ਜੀ। ਤੇ H D F C bank ਕਾਫੀ ਪਾਪੂਲਰ ਬੈਂਕ ਰਹੀ ਪੰਜਾਬ ਦੀ, ਹੁਣ ਪੰਜਾਬ ਸਰਕਾਰ ਨਾਲ ਵਿਗੜ ਗਈ ਇਹਨਾਂ ਦੀ।
ਹਾਂ ਬਿਲਕੁਲ ਜੀ, ਪੰਜਾਬ ਦੀ ਸਰਕਾਰ ਨੇ ਅੱਜ ਇਹਦਾ ਕਹਿ ਦਈਏ ਬਾਈਕਾਟ ਕਰਤਾ ਜਾਂ ਕਹਿ ਦਈਏ ਪੈਨਲ ਦੇ ਵਿੱਚੋਂ ਨਾਂ ਕੱਢਤਾ। ਪੰਜਾਬ ਦੀ ਸਰਕਾਰ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਐਚ ਡੀ ਐਫ ਸੀ ਵਿੱਤੀ ਲੈਣ ਦੇਣ ਦੇ ਵਿੱਚ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀ। ਉਹ ਪਤਾ ਨਹੀਂ ਕੋਈ ਵਿੱਤੀ ਗੜਬੜੀਆਂ ਹੋਈਆਂ ਜਾਂ ਜਿਵੇਂ ਮੰਨ ਲਓ ਉਦਾਹਰਨ ਦੇ ਤੌਰ ਤੇ ਵੀ ਬੈਂਕ ਨੂੰ ਕਿਹਾ ਗਿਆ ਵੀ ਇੱਧਰਲਾ ਪੈਸਾ ਇੱਧਰ ਜਾਰੀ ਕਰਨਾ, ਇੱਧਰ ਦੀ ਆਹ ਚੀਜ਼ ਕਰਨੀ ਆ, ਵੀ ਦਰਜਨਾਂ ਦੀ ਗਿਣਤੀ ਦੇ ਵਿੱਚ ਬੈਂਕਾਂ ਦੇ ਨਾਲ ਕਾਰੋਬਾਰ ਹੁੰਦਾ ਕਿਸੇ ਵੀ ਸਰਕਾਰ ਦਾ। ਪਰ ਐਚ ਡੀ ਐਫ ਸੀ ਕਹਿੰਦੇ ਜੀ ਕਸਵੱਟੀ ਦੇ ਉੱਤੇ ਖਰੀ ਨਹੀਂ ਉਤਰੀ ਸੂਬੇ ਦੀ ਸਰਕਾਰ ਦੇ, ਇਸ ਕਰਕੇ ਇਹਨੂੰ ਉਹ ਪੈਨਲ ਦੇ ਵਿੱਚੋਂ ਬਾਹਰ ਕਰਤਾ, ਇਹਦਾ ਬਾਈਕਾਟ ਕਰ ਦਿੱਤਾ ਗਿਆ।
ਤੇ ਬਿਜਲੀ ਦੀ ਮੰਗ ਕਿੰਨੀ ਕੁ ਆ ਹੁਣ? ਏਅਰ ਕੰਡੀਸ਼ਨ ਬਹੁਤ ਚੱਲਦੇ ਹੋਣੇ ਆ।
ਮੈਂ ਨਾ ਜੀ ਵੱਟ ਨਿਕਲੇ ਪਏ ਆ ਏਅਰ ਕੰਡੀਸ਼ਨ ਤਾਂ ਮੈਂ ਨਾ ਵੀ ਜਿੱਥੇ ਵੀ ਜਿਹਦੇ ਕੋਲੇ ਏਅਰ ਕੰਡੀਸ਼ਨ ਹੈ ਉਹਦਾ ਇਸ ਵੇਲੇ ਚੱਲ ਰਿਹਾ ਜੀ ਚੌਵੀ ਚੌਵੀ ਘੰਟੇ ਚੱਲ ਰਹੇ ਆ। ਸੰਤਾਲੀ ਡਿਗਰੀ ਤੋਂ ਪਾਰ ਹੋ ਗਿਆ ਜੀ ਪੰਜਾਬ ਦਾ ਟੈਂਪਰੇਚਰ। ਅੱਜ ਬਠਿੰਡਾ ਸਾਢੇ ਸੰਤਾਲੀ ਡਿਗਰੀ ਤਾਪਮਾਨ ਸੀ ਜੀ, ਸਾਢੇ ਸੰਤਾਲੀ ਡਿਗਰੀ। ਲੰਘੇ ਕੱਲ ਸੰਤਾਲੀ ਪੁਆਇੰਟ ਇੱਕ ਡਿਗਰੀ ਰਿਹਾ। ਪੰਜਾਬ ਇਸ ਵੇਲੇ ਭੱਠੀ ਵਾਂਗੂ ਤਪ ਰਿਹਾ। ਪੰਜਾਬ ਦੇ ਵਿੱਚ ਸੜਕਾਂ ਦੁਪਹਿਰ ਦੇ ਵੇਲੇ ਇਉਂ ਆ ਜਿਵੇਂ ਕਿ ਕਰਫਿਊ ਲੱਗਾ ਹੁੰਦਾ, ਪਰ ਜਿਹੜੇ ਝੋਨਾ ਲਾਉਣ ਵਾਲੇ ਵੀਰ ਆ ਝੋਨਾ ਵੀ ਲਾ ਰਹੇ ਆ, ਮਿਹਨਤ ਮਜ਼ਦੂਰੀ ਕਰਨ ਵਾਲੇ ਉਹ ਵੀ ਲੱਗੇ ਹੋਏ ਆ ਇੰਨੇ ਤਾਪਮਾਨ ਦੇ ਵਿੱਚ। ਤੇ ਅੱਜ ਪਤਾ ਲੱਗਾ ਜੀ ਕਿ ਪੰਜਾਬ ਦੇ ਵਿੱਚ ਸਾਢੇ ਸਤਾਰਾਂ ਹਜ਼ਾਰ ਮੈਗਾਵਾਟ ਤੋਂ ਵੱਧ ਬਿਜਲੀ ਦੀ ਮੰਗ ਆ। ਮਤਲਬ ਇਹ ਵੀ ਥਰਮਲ ਪਲਾਂਟਾਂ ਦੀ ਚੀਕ ਨਿਕਲੀ ਪਈ ਹੈ ਇਸ ਵੇਲੇ।
ਇਹ ਪੰਜਾਬ, ਹਰਿਆਣਾ ਤੇ ਚੰਡੀਗੜ੍ਹ 'ਚ ਅਲਰਟ ਕਾਹਦੀ ਜਾਰੀ ਕੀਤੀ ਗਈ ਆ?
ਇਹ ਜੀ ਗਰਮੀ ਦੇ ਕਰਕੇ ਜਾਰੀ ਕੀਤੀ ਹੈ ਜੀ, ਕਿਉਂਕਿ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਅਗਲੇ ਚਾਰ ਦਿਨ ਬਹੁਤ ਗਰਮੀ ਪੈਣੀ ਹੈ। ਪੰਜਾਬ ਦੇ ਵਿੱਚ ਅਠਤਾਲੀਆਂ ਨੂੰ ਪਾਰ ਹੋ ਜਾਣਾ ਟੈਂਪਰੇਚਰ, ਮੌਸਮ ਵਿਭਾਗ ਨੇ ਅੰਦਾਜ਼ਾ ਇਹ ਪੇਸ਼ ਕੀਤਾ। ਸਿਹਤ ਮਾਹਰਾਂ ਨੇ ਇਹ ਗੱਲ ਕਹੀ ਹੈ ਵੀ ਚੰਡੀਗੜ੍ਹ ਦੇ ਲੋਕ, ਹਰਿਆਣੇ ਦੇ ਲੋਕ ਤੇ ਪੰਜਾਬ ਦੇ ਲੋਕ ਲੋੜ ਮੁਤਾਬਕ ਹੀ ਘਰ ਦੇ ਵਿੱਚੋਂ ਬਾਹਰ ਨਿਕਲਣ ਤੇ ਬਜ਼ੁਰਗ ਤੇ ਬੱਚੇ ਆਪਣੀ ਸਿਹਤ ਦਾ ਖਿਆਲ ਰੱਖਣ, ਇਸ ਕਰਕੇ ਅਲਰਟ ਜਾਰੀ ਕੀਤਾ ਗਿਆ। ਪੰਜਾਬ ਦੇ ਵਿੱਚ ਗਰਮੀ ਲੋਹੜਿਆਂ ਦੀ ਪੈ ਰਹੀ ਹੈ।
ਕੇਜਰੀਵਾਲ ਨੇ ਆ ਕੀ ਬਿਆਨ ਦਿੱਤਾ? ਕਹਿੰਦੇ ਕਿ ਇਹਨੂੰ ਅਰੋੜੇ ਨੂੰ ਜਿਤਾਓ, ਫਿਰ ਮੈਂ ਇਹਨੂੰ ਮੰਤਰੀ ਬਣਾਵਾਂਗਾ।
ਹਾਂ ਬਿਲਕੁਲ ਜੀ, ਇਹ ਤਾਂ ਲੋਕਾਂ ਨੂੰ ਸਭ ਨੂੰ ਪਤਾ ਹੀ ਹੈ ਜੀ ਕਿ ਜੇ ਸੰਜੀਵ ਅਰੋੜਾ ਸਾਹਿਬ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਤੇ ਉਹ ਹੁਣ ਇਹ ਤਾਂ ਹੈ ਨਹੀਂ ਵੀ ਰਾਜ ਸਭਾ ਦੀ ਮੈਂਬਰੀ ਵੱਡੀ ਗੱਲ ਹੁੰਦੀ ਆ ਤੇ ਬੰਦਾ ਵਿਧਾਨ ਸਭਾ ਦਾ ਮੈਂਬਰ ਤਾਂ ਬਣਨ ਆਇਆ ਨਹੀਂ। ਪ੍ਰਮੋਸ਼ਨ ਤਾਂ ਚਾਹੂਗਾ ਬੰਦਾ, ਡਿਮੋਸ਼ਨ ਥੋੜੀ ਚਾਹੂਗਾ ਜੀ। ਇਸ ਕਰਕੇ ਉਹ ਰਾਜ ਸਭਾ ਦੇ ਮੈਂਬਰ ਆ ਜਿਹੜੇ, ਉਹ ਜਦੋਂ ਮੈਂਬਰੀ ਛੱਡਤੀ ਤੇ ਫਿਰ ਹੋ ਸਕਦਾ ਵੀ ਕੋਈ ਹੋਰ ਮੈਂਬਰ ਬਣੇ, ਕੋਈ ਕੇਜਰੀਵਾਲ ਸਾਹਿਬ ਹੀ ਬਣ ਜਾਣ ਜਾਂ ਕੋਈ ਹੋਰ ਬਣੇ। ਪਰ ਗੱਲ ਇਹ ਕਿ ਅੱਜ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਹੈ, ਕਿਉਂਕਿ ਉਹ ਵੀ ਕਈ ਦਿਨਾਂ ਦੇ ਪ੍ਰਚਾਰ ਵਾਸਤੇ ਆਏ ਆ। ਉਹ ਕਹਿੰਦੇ ਜੀ ਕਿ ਤੁਸੀਂ ਇਹਨਾਂ ਨੂੰ ਜਿਤਾਓ, ਯਾਨੀ ਕਿ ਸੰਜੀਵ ਅਰੋੜਾ ਨੂੰ ਜਿਤਾ ਦਿਓ ਤੇ ਪਹਿਲੇ ਮਹੀਨੇ ਦੇ ਵਿੱਚ ਹੀ ਇਹਨਾਂ ਨੂੰ ਮੰਤਰੀ ਬਣਾਉਣਾ ਸਾਡਾ ਕੰਮ ਆ, ਤੁਸੀਂ ਜਿਤਾ ਦਿਓ, ਅਸੀਂ ਮੰਤਰੀ ਬਣਾ ਲੈਣਾ ਜੀ।
ਹੂੰ ਹੂੰ ਤੇ ਏਅਰ ਕੰਡੀਸ਼ਨ ਦਾ ਟੈਂਪਰੇਚਰ ਕਹਿੰਦੇ ਵੀਹ ਡਿਗਰੀ ਤੋਂ ਉੱਪਰ ਨਹੀਂ ਜਾਣਾ, ਥੱਲੇ ਨਹੀਂ ਜਾਣਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਜਿਹੜੇ ਭਾਰਤ ਦੇ ਊਰਜਾ ਮੰਤਰੀ ਆ ਨਾ ਜੀ, ਉਹ ਹੈਗੇ ਜੀ ਮਨੋਹਰ ਲਾਲ ਖੱਟੜ ਹੋਰੀ ਇਸ ਵੇਲੇ, ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਭਾਰਤ ਦੀ ਸਰਕਾਰ ਆ ਜਿਹੜੀ ਉਹ ਆਉਂਦੇ ਸਮੇਂ ਦੇ ਵਿੱਚ ਇੱਕ ਨਵਾਂ ਨਿਯਮ ਲੈ ਕੇ ਆ ਰਹੀ ਆ, ਜਿਹਦੇ ਤਹਿਤ ਤੁਸੀਂ ਸੋਲਾਂ ਜਾਂ ਅਠਾਰਾਂ ਡਿਗਰੀ ਦੇ ਉੱਤੇ ਆਪਣਾ ਏਸੀ ਨਹੀਂ ਚਲਾ ਸਕੋਗੇ, ਤੁਸੀਂ ਵੀਹ ਤੋਂ ਲੈ ਕੇ ਅਠਾਈ ਡਿਗਰੀ ਦੇ ਵਿੱਚ ਹੀ ਟੈਂਪਰੇਚਰ ਸੈੱਟ ਕਰ ਸਕੋਗੇ।
ਹੂੰ
ਇਹਦੇ ਨਾਲ ਉਹ ਕਹਿੰਦੇ ਜੀ ਬਿਜਲੀ ਦੀ ਖਪਤ ਘਟੂਗੀ ਤੇ ਇਸ ਕਰਕੇ ਉਹ ਕਹਿੰਦੇ ਜੀ ਨਵਾਂ ਨਿਯਮ ਲੈ ਕੇ ਆ ਰਹੇ ਆ। ਹੁਣ ਤਾਂ ਲੋਕ ਆ ਜਿਹੜੇ ਗਰਮੀ ਬਹੁਤ ਹੋਣ ਕਰਕੇ ਸੋਲਾਂ ਡਿਗਰੀ ਤੇ ਕਰ ਲੈਂਦੇ ਆ, ਕੋਈ ਸਤਾਰਾਂ ਤੇ ਕਰਦਾ, ਕੋਈ ਪੱਚੀ ਜਾਂ ਬਾਈ ਦੇ ਉੱਤੇ ਤਾਂ ਬਹੁਤ ਘੱਟ ਲੋਕ ਰੱਖਦੇ ਵੀ ਗਰਮੀ ਇੰਨੀ ਪੈ ਰਹੀ ਆ। ਪਰ ਸਰਕਾਰ ਨੇ ਦਾਅਵਾ ਕੀਤਾ ਵੀ ਬਿਜਲੀ ਦੀ ਖਪਤ ਘਟਾਉਣ ਦੇ ਲਈ ਤੇ ਬਿੱਲ ਘੱਟ ਆਉਣ ਤੇ ਦੇਸ਼ ਦੇ ਲੱਖਾਂ ਜਿਹੜੇ ਲੋਕ ਆ ਉਪਭੋਗਤਾ, ਇਹਨਾਂ ਨੂੰ ਅਗਲੇ ਤਿੰਨ ਸਾਲਾਂ ਦੇ ਵਿੱਚ ਵੀਹ ਹਜ਼ਾਰ ਕਰੋੜ ਰੁਪਏ ਦੀ ਬਚਤ ਹੋਊਗੀ ਜਦੋਂ ਵੀਹ ਤੋਂ ਲੈ ਕੇ ਅਠਾਈ ਡਿਗਰੀ ਦੇ ਵਿੱਚ ਏਸੀ ਸੈੱਟ ਹੋ ਜਾਣਗੇ।
ਕਹਿੰਦੇ ਵੀ ਲਾਲੂ ਪ੍ਰਸਾਦ ਯਾਦਵ ਨੇ ਕੇਕ ਕੱਟਣਾ ਸੀ, ਕਹਿੰਦੇ ਉਹਨੇ ਤਲਵਾਰ ਕੱਢ ਲਈ, ਪਹਿਲਾਂ ਗੰਡਾਸੇ ਨਾਲ ਕੱਟਣਾ ਚਾਹੁੰਦਾ ਸੀ, ਫਿਰ ਤਲਵਾਰ ਨਾਲ ਕੱਟਿਆ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਲਾਲੂ ਪ੍ਰਸਾਦ ਯਾਦਵ ਜਿਹੜੇ ਕਿ ਰਾਸ਼ਟਰੀ ਜਨਤਾ ਦਲ ਦੇ ਮੁਖੀ ਆ, ਆਰਜੇਡੀ ਦੇ ਮੁਖੀ ਤੇ ਸਾਬਕਾ ਮੁੱਖ ਮੰਤਰੀ ਆ, ਅੱਜ ਇਹਨਾਂ ਨੇ ਆਪ ਦਾ ਅਠੱਤਰਵਾਂ ਜਨਮ ਦਿਨ ਮਨਾਇਆ ਬਿਹਾਰ ਦੇ ਵਿੱਚ। ਤੇ ਇਹਨਾਂ ਨੇ ਅੱਜ ਜਿਵੇਂ ਇਹਨਾਂ ਦਾ ਅੰਦਾਜ਼ ਆ, ਸਟਾਈਲ ਆ, ਉਸ ਤਰੀਕੇ ਦੇ ਨਾਲ ਹੀ ਵੀ ਮੂਹਰਲੇ ਟੇਬਲ ਤੇ ਪੈਰ ਰੱਖੇ ਸੀਗੇ ਤੇ ਦੂਰ ਬੈਠ ਕੇ ਤੇ ਤਲਵਾਰ ਦੇ ਨਾਲ ਕੇਕ ਕੱਟਿਆ। ਤੇ ਵੀਡੀਓ ਬੜੀ ਵਾਇਰਲ ਹੋਈ ਆ। ਤੇ ਆਪਾਂ ਜਾਣਦੇ ਵੀ ਕੇਂਦਰ ਦੇ ਵਿੱਚ ਮੰਤਰੀ ਹੈਗੇ ਜੀਤਨ ਰਾਮ ਮਾਂਝੀ, ਉਹ ਕਹਿੰਦੇ ਵੀ ਦੇਖੋ ਇਹ ਬੰਦਾ ਐਸਾ ਵੀ ਹਾਲੇ ਤੱਕ ਤਾਂ ਇਹਨਾਂ ਦੇ ਪੱਲੇ ਕੁਝ ਨਹੀਂ ਗਾ, ਜੇ ਇਹਦਾ ਮੁੰਡਾ ਕੁਝ ਬਣ ਗਿਆ ਕੱਲ ਨੂੰ ਤਾਂ ਏ ਕੇ ਸੰਤਾਲੀ ਦੇ ਨਾਲ ਕੇਕ ਭੁੰਨਿਆ ਕਰਨਗੇ ਇਹ ਦੂਰ ਖੜ ਕੇ, ਤੇ ਹਾਲੇ ਤਾਂ ਇਹਨਾਂ ਦੇ ਪੱਲੇ ਕੁਝ ਨਹੀਂ, ਇਸ ਕਰਕੇ ਤਲਵਾਰਾਂ ਨਾਲ ਕੇਕ ਕੱਟਦੇ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।